ਤੇ ਇੱਥੋਂ ਗੁਰੂ ਪਾਤਸ਼ਾਹ ਕਹਿ ਰਹੇ ਨੇ, ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ। ਹੁਣ ਇੱਕ ਤਰ੍ਹਾਂ ਦਾ ਕੁਐਸਚਨ ਦੇ ਰਹੇ ਨੇ, ਸਵਾਲ ਪਾ ਰਹੇ ਨੇ। ਦੂਸਰਾ ਜਿਹੜਾ ਸਾਡੇ ਸਮਾਜ ਨੇ ਸਾਡੇ ਅੰਦਰ ਹਰ ਵੇਲੇ ਨਿਮਾਣੇਪਨ ਨੂੰ ਨਾ, ਜਿਵੇਂ ਆਪ- ਆਪਾਂ ਕਈ ਜਗ੍ਹਾ ਤੇ ਬੋਲਦੇ ਨਾ, ਮਨ ਨੀਵਾਂ ਮੱਤ ਉੱਚੀ, ਔਰ ਉਹ ਨਿਮਾਣੇ ਜਾਂਦੇ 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 ਅਸੀਂ ਮਨ ਤਾਂ ਨੀਵਾਂ ਰੱਖ ਲਿਆ ਵੀ ਕਿਧਰੋਂ ਹਉਮੈ ਨਾ ਆ ਜਾਏ, ਪਰ ਅਸੀਂ ਮੱਤ ਵੀ ਨੀਵੀਂ ਕਰ ਲਈ।
ਹੂੰ। ਹੂੰ। ਮੱਤ ਵੀ ਨੀਵੀਂ ਕਰ। ਇੱਕ ਤੇ ਮੈਨੂੰ ਇਹਦੇ ਵਿੱਚ ਇੱਕ ਚੀਜ਼ ਹੋਰ ਮਿਲੀ, ਇੱਕ ਇੱਕ ਏਕੋ ਦੀ ਗੱਲ ਆ ਗਈ।
ਹੂੰ।
ਏਕੋ ਜਿਹੜਾ ਅਸੀਂ ਉਹ ਕਹਿ ਰਹੇ ਹਾਂ ਨਾ ਇੰਨੇ ਦਿਨ ਦੇ, ਜਿਹੜੀ ਇੱਕ ਹੋਰ ਨਵੀਂ ਉਹਦੀ ਨਿਕਲੀ ਹੈ ਪਰਿਭਾਸ਼ਾ।
ਹੂੰ।
ਦੂਜਾ ਕੀ ਸੀ? ਵਿਚਾਰਾ। ਵਿਚਾਰਾ ਇੱਥੇ ਵਿਚਾਰਾ ਸਮਝ ਰਹੀ ਸੀ ਮੈਂ ਹੁਣ ਤੱਕ, ਅੱਜ ਤੱਕ। ਅੱਜ ਦਿਮਾਗ 'ਚ ਆਇਆ ਵੀ ਇਹ ਵਿਚਾਰਾ ਨਹੀਂ।
ਪਰ ਇਹ ਅੰਦਰ ਦੀ ਭਾਵਨਾ ਹੈ ਵੀ ਸਾਨੂੰ, ਜਿਵੇਂ ਮੈਂ ਕਹਿ ਰਿਹਾ ਸੀਗਾ, ਔਖੀ ਘੜੀ ਨਾ ਦੇਖਣ ਦੇਈ ਦੀ ਬਜਾਏ ਸਾਨੂੰ ਔਖੀ ਘੜੀ ਨਾ ਦੇਖਣ ਦੇਈ ਬਣਵਾ ਪੜਵਾਤਾ। ਸਾਰੇ ਜਿੰਨੇ ਵੀ ਸਾਡੇ ਨਾਲ ਜ਼ੂਮ ਤੇ ਜੁੜੇ ਨੇ ਲਾਈਵ ਤੇ ਜਿੰਨੇ ਸਾਨੂੰ ਯੂਟਿਊਬ ਤੇ ਦੇਖਦੇ ਆ, ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਸ਼ਬਦ ਹੈ ਉਹ ਅੰਕ ਪੰਜ ਸੌ ਸਤਾਈ ਦੇ ਉੱਪਰ ਦਰਜ ਹੈ ਜੀ। ਇਹ ਸ਼ਬਦ ਜਿਹੜਾ ਰਾਗ ਦੇਵ ਗੰਧਾਰੀ ਦੇ ਵਿੱਚ ਦਰਜ ਕੀਤਾ ਹੈ ਗੁਰੂ ਪਾਤਸ਼ਾਹ ਜੀ ਨੇ, ਤੇ ਮਹਿਲਾ ਚੌਥੇ ਦਾ ਸ਼ਬਦ ਹੈ। ਇੱਥੇ ਗੁਰੂ ਪਾਤਸ਼ਾਹ ਜੀ ਦੇਵ ਗੰਧਾਰੀ ਦਾ ਮੈਂ ਹੁਣੇ ਥੋੜਾ ਜਿਹਾ ਦੇਖ ਰਿਹਾ ਸੀ, ਇਹ ਬੜਾ ਅਹ, ਕਰਨਾਟਕਾ ਸਾਈਡ ਦਾ ਲਿਖਿਆ ਹੋਇਆ, ਉਹ ਪਤਾ ਨਹੀਂ ਮੈਨੂੰ ਬਹੁਤ ਜ਼ਿਆਦਾ ਇਹਦੀ ਸਮਝ ਨਹੀਂ ਹੈ, ਤੇ ਬੜਾ ਪਿਆਰ ਦੇ ਵਿੱਚ ਭਿੱਜਿਆ ਹੋਇਆ ਅਹ, ਰਾਗ ਹੈ। ਉਸ ਰਾਗ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਇਹ ਦਰਜ ਕੀਤਾ ਹੈ। ਪਰ ਜੇ ਥੋੜਾ ਜਿਹਾ ਅਸੀਂ ਧਿਆਨ ਨਾਲ ਦੇਖਾਂਗੇ ਤੇ ਇੱਥੇ ਸੁਨੇਹਾ ਕੀ ਤੇ ਕਿਸ ਤਰ੍ਹਾਂ ਆ ਰਿਹਾ ਹੈ, ਤੇ ਇੱਕ ਜਿਹੜੀ ਥਾਟ ਮੇਰੇ ਮਨ ਦੇ ਵਿੱਚ ਹਮੇਸ਼ਾ ਰਹਿੰਦੀ ਹੈ ਕਿ ਗੁਰੂ ਪਾਤਸ਼ਾਹ ਜੀ ਨੇ ਜਿੰਨੀ ਵੀ ਬਾਣੀ ਦਰਜ ਕੀਤੀ ਹੈ ਉਹ ਦਰਜ ਕੀਤੀ ਹੈ, ਉਚਰਨ ਕੀਤੀ ਜਦੋਂ, ਤੇ ਉਹਨਾਂ ਦੇ ਮਨਸ਼ਾ ਭਾਵ ਕੀ ਸੀ।
ਕਿਉਂਕਿ ਕੋਈ ਜਦੋਂ ਆਮ ਅਸੀਂ ਦੇਖਦੇ ਹਾਂ ਕੋਈ ਲਿਖਦਾ ਹੈ ਤੇ ਉਹ ਕੁਛ ਸਮਾਜ ਨੂੰ ਦੇਣਾ ਜਾਂ ਕਹਿਣਾ ਚਾਹੁੰਦਾ ਹੈ। ਸੋ ਉਸ ਤਰ੍ਹਾਂ ਭਾਵ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਵੀ ਗੁਰੂ ਸਾਹਿਬ ਨੇ ਇਹ ਬਾਣੀ ਕਿਉਂ ਲਿਖੀ, ਐਸੀਆਂ ਗੱਲਾਂ ਕਿਉਂ ਲਿਖੀਆਂ, ਤੇ ਫਿਰ ਅੰਦਰੋਂ ਹੀ ਜਵਾਬ ਆਉਂਦਾ ਹੈ ਵੀ ਪਰਮਵੀਰ ਸਿੰਘ, ਕਿਉਂਕਿ ਕੁਛ ਤੁਸੀਂ ਐਸੇ ਅਡੰਬਰ ਕਰ ਰਹੇ ਸੀ, ਐਸੀਆਂ ਸਮਾਜ ਦੇ ਵਿੱਚ ਗੱਲਾਂ ਹੋ ਰਹੀਆਂ ਸੀ ਜਿਹਦੇ ਪ੍ਰਤੀ ਗੁਰੂ ਸਾਹਿਬ ਨੇ ਤੁਹਾਨੂੰ ਸੁਨੇਹਾ ਦਿੱਤਾ, ਆਪਣੀ ਉਹਨਾਂ ਨੇ ਗਿਆਨ ਤੁਹਾਨੂੰ ਦਿੱਤਾ ਵੀ ਇਸ ਤਰ੍ਹਾਂ ਸਮਾਜ ਦੇ ਵਿੱਚ ਹੋ ਰਿਹਾ ਤੇ ਉਹ ਕਿਵੇਂ ਗਲਤ ਹੈ ਤੇ ਕਿਵੇਂ ਠੀਕ ਹੈ। ਗੁਰੂ ਪਾਤਸ਼ਾਹ ਜੀ ਨੇ ਇੱਥੇ ਸਾਨੂੰ ਫਿਰ ਆਪਣੇ ਅਹ ਜਿਹੜਾ ਉਹਨਾਂ ਦੇ ਕੋਲ ਅਥਾਹ ਸਾਗਰ ਗਿਆਨ ਦਾ ਸੀਗਾ ਤੇ ਉਹਦੇ ਵਿੱਚੋਂ ਸਾਨੂੰ ਕੁਛ ਦੱਸਿਆ। ਤੇ ਬੜਾ ਛੋਟਾ ਮਹੀਨ ਸ਼ਬਦ ਹੈ, ਇਹਦੇ ਵਿੱਚ ਆਓ ਆਪਾਂ ਇੱਕ ਵਾਰੀ ਪਹਿਲੇ ਪੜ੍ਹਦੇ ਹਾਂ ਤੇ ਇੱਕ ਵਾਰੀ ਮੈਂ ਪਹਿਲਾਂ ਸਾਰਿਆਂ ਨੂੰ ਫਿਰ ਦੱਸਦਾ ਵੀ ਜਿਵੇਂ ਹਮੇਸ਼ਾ ਦੀ ਤਰ੍ਹਾਂ ਅਸੀਂ ਰੋਜ਼ ਤੁਹਾਨੂੰ ਦੱਸ ਰਹੇ ਹਾਂ, ਇੱਥੇ ਅਸੀਂ ਕਲਰ ਕੀਤੇ ਹੋਏ ਨੇ, ਵਿੱਚ ਠਹਿਰਾਓ ਵਾਸਤੇ ਵਾਈਟ ਜਗ੍ਹਾ ਛੋੜੀ ਹੋਈ ਹੈ ਤੇ ਇਹ ਠਹਿਰਾਓ ਇਸ ਕਰਕੇ ਦੇ ਰਹੇ ਹਾਂ ਤਾਂ ਕਿ ਸਾਨੂੰ ਪੜ੍ਹਨ ਦੇ ਵਿੱਚ ਇੱਕ ਲਹਿਜਾ ਮਿਲ ਜਾਏ, ਕਿਉਂਕਿ ਸਾਨੂੰ ਰਾਗ ਆਉਂਦਾ ਨਹੀਂ ਤੇ ਲਹਿਜੇ ਦੇ ਵਿੱਚ ਥੋੜ੍ਹਾ ਜਿਹਾ ਕੁਛ ਪਤਾ ਲੱਗ ਸਕੇ ਵੀ ਗੁਰੂ ਪਾਤਸ਼ਾਹ ਜੀ ਕਿਸ ਮੂਡ ਦੇ ਵਿੱਚ ਸਾਨੂੰ ਇਹ ਬਾਣੀ ਸਮਝਾ ਰਹੇ ਨੇ, ਸਾਡੇ ਵਾਸਤੇ ਦਿੱਤੀ ਹੈ। ਸੋ ਇਹ ਫਾਈਨਲ ਵਰਡਸ ਨਹੀਂ ਹੈਗੇ, ਇਹ ਹਰ ਕੋਈ ਆਪਣੇ ਵਿਵੇਕ ਦੇ ਨਾਲ ਇਹਨੂੰ ਦੇਖ ਵੀ ਸਕਦਾ ਤੇ ਕਿਤੇ ਕੋਈ ਸਾਨੂੰ ਲੱਗੇ ਤੁਹਾਨੂੰ ਵੀ ਇੱਥੇ ਠਹਿਰਾਓ ਠੀਕ ਨਹੀਂ ਲੱਗਿਆ ਤੇ ਤੁਸੀਂ ਸਾਨੂੰ WhatsApp ਤੇ ਕਮੈਂਟਸ ਦੇ ਵਿੱਚ ਤੁਸੀਂ ਜ਼ਰੂਰ ਦੱਸੋ ਤਾਂ ਕਿ ਅਸੀਂ ਉਹਨੂੰ ਸੁਧਾਰ ਕਰ ਸਕੀਏ। ਸੋ ਇੱਕ ਵਾਰੀ ਮੈਂ ਪੜ੍ਹ ਰਿਹਾ ਜੀ, ਫਿਰ ਸਹਿਜ ਵਿਚਾਰ ਕਰਾਂਗੇ। ਇੱਥੇ ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਮੇਰੋ ਸੁੰਦਰ ਕਹਿ ਮਿਲੈ ਕਿਤ ਗਲੀ, ਹਰ ਕੇ ਸੰਤ ਬਤਾਵੋ ਮਾਰਗ, ਹਮ ਪੀਛੇ ਲਾਗ ਚਲੀ। ਰਹਾਉ। ਪ੍ਰਿਯ ਕੇ ਬਚਨ ਸੁਖਾਨੇ ਹੀਰੇ, ਇਹ ਚਾਲ ਬਣੀ ਹੈ ਭਲੀ। ਲਟੁਰੀ ਮਧੁਰੀ ਠਾਕੁਰ ਭਾਈ, ਉਹ ਸੁੰਦਰ ਹਰ ਢੁੱਲ ਮਿਲੀ। ਏਕੋ ਪ੍ਰਿਯੋ ਸਖੀਆਂ ਸਭ ਪ੍ਰਿਯ ਕੀ, ਜੋ ਭਾਵੈ ਪਿਰ ਸਾ ਭਲੀ। ਨਾਨਕ ਗਰੀਬ ਕਿਆ ਕਰੇ ਵਿਚਾਰਾ, ਹਰ ਭਾਵੈ ਤਿਤ ਰਾਹ ਚਲੀ। ਹਰ ਭਾਵੈ ਤਿਤ ਰਾਹ ਚਲੀ। ਜੀ। ਸੋ
ਜੀ ਵੀਰ ਜੀ, ਇੱਕ ਸੌਰੀ, ਮੈਂ ਇੱਕ ਚੀਜ਼ ਤੁਹਾਨੂੰ ਕਲੀਅਰ ਦੱਸਣਾ ਚਾਹਾਂਗੀ। ਇਹਦਾ ਜਿਹੜਾ ਤੁਸੀਂ ਉਚਾਰਨ ਕੀਤਾ ਨਾ, ਮੇਰੋ ਸੁੰਦਰ ਕਹ ਕਿਹਾ ਹੈ ਤੁਸੀਂ, ਇਹਦਾ ਉਚਾਰਨ ਮੇਰਾ ਖਿਆਲ ਕਹੋ ਹੋਣਾ ਚਾਹੀਦਾ। ਦੋ ਹੇ ਫਿਰ ਔਂਕੜ ਆ ਰਹੀ ਹੈ ਨਾ ਜੀ।
ਹਾਂਜੀ ਹਾਂਜੀ, ਕਹੋ ਮਿਲੀ ਨਾ ਤੇ ਹਾਂਜੀ, ਮੈਂ ਜਿਹਾ ਜਿਵੇਂ ਵਰਡਿੰਗ ਦੇ ਵਿੱਚ ਮੈਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਨਾ, ਉਸ ਕਰਕੇ ਹੋ ਗਿਆ।
ਹਾਂਜੀ, ਕਹੋ ਮਿਲੇ ਮਿਲੇ। ਜੀ ਜੀ
ਠੀਕ ਹੈ, ਤੁਸੀਂ ਪੁਆਇੰਟ ਨੋਟ ਕਰਾਇਆ ਤੇ ਇਹਨੂੰ ਇਸ ਤਰ੍ਹਾਂ ਵੀ ਲੈ ਲਾਂਗੇ, ਪਰ ਜਦੋਂ ਆਪਾਂ ਅਰਥ ਕਰਾਂਗੇ ਫਿਰ ਦੇਖਾਂਗੇ ਸ਼ਾਇਦ ਉੱਥੇ ਕੋਈ ਫਰਕ ਨਾ ਪਵੇ।
ਠੀਕ।
ਜੀ, ਕੋਈ ਵੀਰ ਭੈਣ ਆਪਣੇ ਇਸ ਸ਼ਬਦ ਦੇ ਵਿੱਚ ਆ ਕੇ ਆਪਣਾ ਵਿਚਾਰ ਜ਼ਰੂਰ ਦੇ ਦਿਓ ਜੀ, ਜੇ ਕਿਸੇ ਨੇ ਕਰਨਾ ਤਾਂ ਪਲੀਜ਼ ਆਪਣੇ ਵੱਲੋਂ ਆਪਣੀ ਸਮਝ ਤੁਸੀਂ ਜ਼ਰੂਰ ਦਿਓ।
ਕੋਈ ਹੈਂਡ ਰੇਜ਼ ਨਹੀਂ ਆ ਰਿਹਾ ਵੀਰ ਜੀ, ਨਾ ਹੀ ਕੋਈ ਅਨਮਿਊਟ ਆ ਰਿਹਾ।
ਠੀਕ ਹੈ ਜੀ,
ਹਾਂਜੀ।
ਠੀਕ ਹੈ ਜੀ, ਤੇ ਫਿਰ ਮੈਂ ਕੋਸ਼ਿਸ਼ ਕਰਾਂ।
ਜੀ ਬਿਲਕੁਲ, ਸ਼ੁਰੂ ਕਰੋ, ਫਿਰ ਸਾਰੇ ਸਾਂਝ ਪਾ ਲੈਣਗੇ।
ਠੀਕ ਹੈ ਜੀ, ਮੈਂ ਕਰਦਾ ਫਿਰ ਜਿੱਥੇ ਬਾਕੀ, ਹਾਂ, ਜਿੱਥੇ ਫਿਰ ਕਿਸੇ ਕਿਸੇ ਨੂੰ ਕੋਈ ਕਮੀ ਪੇਸ਼ੀ ਲੱਗੇ ਤੇ ਫਿਰ ਤੁਸੀਂ ਜ਼ਰੂਰ ਆਪਣੇ ਸਾਂਝ ਕਰਨਾ।
ਹਾਂਜੀ। ਜੀ।
ਦੇਖੋ ਇੱਥੇ ਹੁਣ ਗੁਰੂ ਪਾਤਸ਼ਾਹ ਜੀ ਅਹ ਮੇਰੋ ਸੁੰਦਰ, ਹੁਣ ਮੇਰੋ ਸੁੰਦਰ ਤੋਂ ਹੀ ਇੱਥੇ ਅਹ, ਜਿਹੜਾ ਕਨਸੈਪਟ ਹੈ ਉੱਥੋਂ ਚੱਲ ਪੈਂਦਾ। ਸੁੰਦਰ ਦਾ ਮਤਲਬ ਹੈ ਜਿਹੜਾ ਮੇਰੇ ਮਨ ਨੂੰ ਬਹੁਤ ਭਾਇਆ ਹੋਇਆ ਹੈ, ਮੇਰੇ ਵਾਸਤੇ ਬਹੁਤ ਸੁੰਦਰ ਹੈ। ਬਹੁਤ ਮੈਂ ਵੈਸੇ ਕੋਲੋਂ ਲਗਾ ਰਿਹਾ, ਗੁਰੂ ਪਾਤਸ਼ਾਹ ਨੇ ਸੁੰਦਰ ਹੀ ਕਿਹਾ ਤੇ ਸੁੰਦਰ ਦਾ ਮਤਲਬ ਸੁੰਦਰ ਹੀ ਹੁੰਦਾ ਹੈ। ਜਦੋਂ ਦੇਖ ਕੇ ਮਨ ਦੇ ਵਿੱਚ ਇੱਕ ਅਹ, ਅਟਰੈਕਸ਼ਨ ਦੀ ਵੇਵ ਜਾਗਦੀ ਹੈ, ਉਹਨੂੰ ਆਪਾਂ ਸੁੰਦਰ ਕਹਿੰਦੇ ਹਾਂ। ਤੇ ਇੱਥੋਂ ਗੁਰੂ ਪਾਤਸ਼ਾਹ ਕਹਿ ਰਹੇ ਨੇ ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ। ਹੁਣ ਇੱਕ ਤਰ੍ਹਾਂ ਦਾ ਕੁਐਸਚਨ ਦੇ ਰਹੇ ਨੇ, ਸਵਾਲ ਪਾ ਰਹੇ ਨੇ, ਪਰ ਜਦੋਂ ਕਹਿ ਰਹੇ ਨੇ ਮੇਰੋ ਸੁੰਦਰ ਤੇ ਥੋੜ੍ਹੀ ਜਿਹੀ ਵਿੱਚ ਗੱਲ ਸਮਝਣ ਵਾਲੀ ਜ਼ਰੂਰ ਹੈ। ਜਿਵੇਂ ਮੈਂ ਕਹਿ ਰਿਹਾ ਵੀ ਗੁਰੂ ਪਾਤਸ਼ਾਹ ਜੀ ਨੇ ਕਿਉਂ ਲਿਖੀ ਹੈ, ਕਹਿੰਦੇ ਕਿਵੇਂ ਮਿਲੇ, ਕਿੱਥੋਂ ਮਿਲੇ ਤੇ ਕਿਹੜੀ ਗਲੀ 'ਚ ਮਿਲੇ। ਕਿਤ ਗਲੀ, ਕਿਤ ਮਤਲਬ ਕਿਹੜੀ, ਗਲੀ ਮਤਲਬ ਗਲੀ, ਕਿਹੜੇ ਰਾਹ ਤੇ ਮਿਲੇ। ਹਰ ਕੇ ਸੰਤ ਬਤਾਵੋ ਮਾਰਗ ਹਮ ਪੀਛੇ ਲਾਗ ਚਲੀ। ਹੁਣ ਹਰ ਕੈ ਸੰਤ ਦਾ ਮਤਲਬ ਹੈ ਵੀ ਜਿਹੜੇ ਹਰੀ ਦੇ ਨਾਲ ਜੁੜ ਰਹੇ, ਜੁੜੇ ਰਹਿੰਦੇ ਨੇ, ਜਿਹੜੇ ਹਰ ਦੇ ਸੰਤ ਨੇ, ਜਾਂ ਸ- ਇੱਥੇ ਆਪਾਂ ਇਹ ਕਹਿ ਸਕਦੇ ਹਾਂ ਵੀ ਆਮ ਲੋਕਾਂ ਨੂੰ ਵੀ ਸਤਿਕਾਰ ਦੇ ਕੇ ਉਹ ਆਪਾਂ ਜਿਵੇਂ ਇੱਕ ਦੂਜੇ ਨਾਲ ਗੱਲਬਾਤ ਕਰਦੇ ਹਾਂ, ਸਤਿਕਾਰ ਦਿੰਦੇ ਹਾਂ, ਤੇ ਉਸ ਤਰ੍ਹਾਂ ਵੀ ਕਹਿ ਸਕਦੇ ਨੇ ਵੀ ਉਹ, ਉਹ, ਅਹ, ਜਿਵੇਂ ਕਹਿੰਦੇ ਉਹ ਰੱਬ ਦੇ ਬੰਦੇ ਆ, ਐਵੇਂ ਆਪਾਂ ਅੱਜ ਕੱਲ੍ਹ ਕਾਮਨ ਲੈਂਗੁਏਜ ਵਿੱਚ ਬੋਲਦੇ ਹਾਂ। ਤੇ ਇੱਥੇ ਕਹਿ ਰਹੇ ਵੀ ਹਰ ਕੈ ਸੰਤ ਬਤਾਵੋ ਮਾਰਗ। ਹੁਣ ਇੱਥੇ ਜਾਂ ਤਾਂ ਕਹਿ ਰਹੇ ਨੇ ਬਤਾਵੋ ਤੇ ਪੁੱਛ ਰਹੇ ਨੇ, ਬਤਾਵੋ ਦੇ ਵਿੱਚ ਮਤਲਬ ਪੁੱਛਣਾ ਹੋ ਗਿਆ, ਬਤਾਵੋ ਮਾਰਗ ਮੈਨੂੰ ਰਸਤਾ ਦੱਸੋ। ਹਮ ਪੀਛੇ ਲਾਗ ਚਲੀ। ਹੁਣ ਜਦੋਂ ਇੱਥੇ ਦੇਖਦੇ ਹਾਂ ਹਮ ਪੀਛੇ ਲਾਗ ਚਲੀ, ਤੇ ਮੈਂ ਪਿੱਛੇ ਪਿੱਛੇ ਉਸ ਪਿੱਛੇ ਦੇ ਜਿਹੜਾ ਤੁਸੀਂ ਮੈਨੂੰ ਰਸਤਾ ਦੱਸਿਆ ਤੇ ਮੈਂ ਉਸ ਰਸਤੇ ਦੇ ਪਿੱਛੇ ਮੈਂ ਤੁਰ ਪਵਾਂ ਜਾਂ ਤੁਰ ਪਿਆ ਹਾਂ। ਚਲੀ ਤੇ ਬਸ ਇਹ ਟੈਂਸ ਥੋੜ੍ਹਾ ਜਿਹਾ ਇੱਕ ਵਾਰੀ ਜ਼ਰੂਰ ਚੈੱਕ ਕਰਾਂਗਾ ਮੈਂ ਅੱਗੇ ਵੀ ਇਹ ਕਿਉਂਕਿ ਵੈਸੇ ਜੇ ਪੁੱਛ ਰਹੇ ਨੇ ਤੇ ਇਹਦਾ ਮਤਲਬ ਹਾਲੇ ਕਹਿ ਰਹੇ ਨੇ ਵੀ ਮੈਨੂੰ ਪਤਾ ਨਹੀਂ, ਤੁਸੀਂ ਮੈਨੂੰ ਦੱਸੋ ਤੇ ਮੈਂ ਉਸ ਰਸਤੇ ਤੇ ਚੱਲਾਂ, ਕਿਉਂਕਿ ਮੇਰੇ ਹਿਸਾਬ ਦੇ ਨਾਲ ਇੱਥੇ ਤਾਂ ਹਾਲੇ ਪੁੱਛ ਰਹੇ ਨੇ, ਕਿਉਂਕਿ ਉੱਪਰ ਲਿਖਿਆ ਨਾ ਕਹੋ ਮਿਲੇ, ਕਿਵੇਂ ਮਿਲੇ ਤੇ ਕਿਹੜੇ ਰਸਤੇ ਤੋਂ ਮਿਲੇ, ਮੈਨੂੰ ਤੁਸੀਂ ਦੱਸੋ। ਇਹ ਇਸ ਤਰ੍ਹਾਂ ਦਾ ਟੋਨ ਜਦੋਂ ਲੈਂਦੇ ਹਾਂ ਤੇ ਦੂਜੀ ਪੰਕਤੀ ਦੇ ਵਿੱਚ ਫਿਰ ਇਹ ਵੀ ਲਾਗ ਲੱਗ ਕੇ ਮੈਂ ਚੱਲ ਪਵਾਂ, ਮੈਂ ਉਸ ਰਸਤੇ ਤੇ ਚੱਲ ਪਵਾਂ ਦੀ ਸੈਂਸ ਆ ਰਹੀ ਹੈ। ਤੇ ਮਤਲਬ ਹਲੇ ਸਵਾਲ ਹੀ ਪੁੱਛ ਰਹੇ ਨੇ ਕਿਉਰਿਓਸਿਟੀ ਦੇ ਵਿੱਚ ਆ ਕੇ। ਅੱਗੇ ਕਹਿੰਦੇ ਪ੍ਰੀ ਕੇ ਬਚਨ ਸੁਖਾਨੇ ਹੀਰੇ, ਇਹ ਚਾਲ ਬਣੀ ਹੈ ਭਲੀ, ਲਟੂਰੀ ਮਧੂਰੀ ਠਾਕੁਰ ਭਾਈ, ਉਹ ਸੁੰਦਰ ਹਰ ਢੁੱਲ ਮਿਲੀ। ਹੁਣ ਇੱਥੇ ਰਹਾਉ ਤੋਂ ਬਾਅਦ ਇਹ ਵਾਲੀ ਪੰਕਤੀਆਂ ਦੇ ਵਿੱਚ ਸੈਂਸ ਚੇਂਜ ਹੋ ਗਈ ਵੀ ਇੱਥੇ ਤਾਂ ਕਹਿੰਦੇ ਨੇ ਪ੍ਰੀ ਕੇ ਬਚਨ, ਉਸ ਪ੍ਰਿਯ ਦੇ, ਉਸ ਸੁੰਦਰ ਦੇ ਜਿਹੜੇ ਬਚਨ ਨੇ, ਉਹਦੀਆਂ ਜਿਹੜੀਆਂ ਗੱਲਾਂ ਨੇ, ਉਹਦੇ ਜਿਹੜੇ ਬਚਨ, ਮਤਲਬ ਆਪਾਂ ਕਹਿੰਦੇ ਹਾਂ ਵੀ ਮਿੱਠੇ ਬੋਲ ਜਿਹੜੇ ਨੇ, ਉਹ ਬਚਨ ਸੁਖਾਨੇ ਹੀਰੇ, ਮੇਰੇ ਹਿਰਦੇ ਨੂੰ ਬਹੁਤ ਸੁੱਖ ਦੇਣ ਵਾਲੇ ਨੇ, ਐਂਡ ਪੀਸ ਦੇਣ ਵਾਲੇ ਉਹਦੇ ਬਚਨ ਨੇ। ਇਹ ਚਾਲ ਚਾਲ ਬਣੀ ਹੈ ਭਲੀ, ਬਸ ਮੇਰੇ ਵਾਸਤੇ ਤਾਂ ਇਹੀ ਚਾਲ ਜਿਹੜੀ ਹੈ ਉਹ ਭਲੀ ਹੈ, ਬਣੀ ਹੈ, ਬਣ ਗਈ ਹੈ ਜਾਂ ਬਣਦੀ ਹੈ ਹਮੇਸ਼ਾ, ਇਹ ਚਾਲ ਭਲੀ, ਮੈਨੂੰ ਤਾਂ ਇਹੀ ਚਾਲ ਭਲੀ ਹੈ ਵੀ ਮੈਨੂੰ ਉਹਦੇ ਬਚਨ ਮੇਰੇ ਅੰਦਰ ਸੁਖਾਨੇ ਸੁੱਖ ਦੇਣ ਵਾਲੇ ਉਹਦੇ ਬਚਨ ਨੇ। ਲਟੂਰੀ ਮਧੂਰੀ, ਹੁਣ ਲਟੂਰੀ ਮਧੂਰੀ ਮੈਂ ਜਿਵੇਂ ਅੱਖਰ ਪੜ੍ਹਿਆ ਸੀ ਤੇ ਭੈਣ ਜੀ ਤੁਹਾਡੇ ਨਾਲ ਵੀ ਥੋੜ੍ਹੀ ਜਿਹੀ ਗੱਲ ਹੋਈ ਸੀ, ਮਤਲਬ ਜਿਵੇਂ ਆਪਾਂ ਕਹਿੰਦੇ ਨਾ ਉਹ ਗਿੱਠ ਮੁੱਠੜੀ ਜੀ ਜਿਵੇਂ ਆਪਾਂ ਕਹਿੰਦੇ ਆ, ਜਿਹੜੀ ਛੋਟੇ ਜਿਹੇ ਕੱਦ ਦੀ ਗੋਲ ਮਟੋਲ ਜੀ, ਉਹ ਗਿੱਠੜੀ ਮੁੱਠੜੀ ਜਿਵੇਂ ਆਪਾਂ PUNJABI ਚ ਆਮ ਭਾਸ਼ਾ ਚ ਅੱਜ ਕੱਲ੍ਹ ਕਹਿੰਦੇ ਆ, ਤੇ ਉਹ ਸੈਂਸ ਆ ਰਹੀ ਹੈ।
ਹਾਂਜੀ। ਹਾਂਜੀ।
ਤੇ ਠਾਕੁਰ ਭਾਈ, ਹੁਣ ਠਾਕੁਰ ਭਾਈ ਦਾ ਮਤਲਬ ਇੱਥੇ ਉਹ ਭਾਈ ਵੀਰ ਵਾਲਾ ਨਹੀਂ ਹੈ, ਇੱਥੇ ਭਾਈ ਦਾ ਮਤਲਬ ਹੈ ਭਾ ਗਈ, ਭਾ ਜਾਣਾ, ਪਸੰਦ ਆ ਜਾਣਾ। ਹੁਣ ਕਹਿੰਦੇ ਨੇ ਲਟੂਰੀ ਮਧੂਰੀ, ਮੈਂ ਜਿਸ ਤਰ੍ਹਾਂ ਦੀ ਵੀ ਹਾਂ, ਠਾਕੁਰ ਭਾਈ ਉਸ ਠਾਕੁਰ ਨੂੰ ਭਾ ਗਈ। ਕਿਸ ਠਾਕੁਰ ਨੂੰ? ਜਿਹੜਾ ਸੁੰਦਰ ਹੈ, ਮੇਰੇ ਪ੍ਰਿਯ ਹੈ, ਉਹ ਸੁੰਦਰ ਹਰ ਢੁੱਲ ਮਿਲੀ। ਕਿਉਂਕਿ ਮੈਂ ਗੋਲ ਮਟੋਲ ਹਾਂ ਜਾਂ ਇਸ ਤਰ੍ਹਾਂ ਦੀ ਹਾਂ, ਤੇ ਉਹ ਸੁੰਦਰ ਹੈ, ਉਹ ਮੇਰਾ ਸੁੰਦਰ ਜਿਹੜਾ ਹਰੀ ਹੈ, ਜਿਹੜਾ ਮੇਰਾ ਹਰ ਹੈ, ਜਿਹੜਾ ਸੁੰਦਰ ਹੈ, ਉਸ ਸੁੰਦਰ ਨੇ, ਉਸ ਸੁੰਦਰ ਨਾਲ ਮੈਂ ਢੁੱਲ ਮਿਲੀ। ਜਿਵੇਂ ਮੈਂ ਬਸ ਰੁੜ ਕੇ ਮੈਂ ਜਿਵੇਂ ਕਹਿੰਦਾ ਫ੍ਰੀ ਫਲੋ ਮੈਂ ਜਾ ਕੇ ਮਿਲ ਗਿਆ, ਮੇਲ ਹੋ ਗਿਆ ਮੇਰਾ, ਮਿਲੀ।
ਹਾਂ ਜੀ, ਉਹ ਗੋਲ ਮਟੋਲ ਸੀਗੀ ਨਾ, ਤੇ ਉਹ ਰਿੜਦੀ ਰਿੜਦੀ ਜਿਵੇਂ ਜਾ।
ਇੱਕੋ ਪ੍ਰਿਯ, ਹਾਂਜੀ, ਅੱਗੇ ਕਹਿ ਰਹੇ ਨੇ ਏਕੋ ਪ੍ਰਿਯੋ ਸਖੀਆ ਸਭ ਪ੍ਰਿਯ ਕੀ, ਜੋ ਭਾਵੈ ਪਿਰ ਸਾ ਭਲੀ। ਹੁਣ ਇੱਥੇ ਕਹਿ ਰਹੇ ਨੇ ਇੱਕੋ ਪ੍ਰਿਯ ਹੈ, ਇੱਕੋ ਪ੍ਰਿਯੋ ਹੈ, ਯਾਨੀ ਕਿ ਉਹ ਇੱਕ ਹੀ ਹੈ।
ਸਖੀਆਂ ਸਭ ਪ੍ਰਿਯ ਕੀ, ਜਿੰਨੀਆਂ ਵੀ ਸਖੀਆਂ ਨੇ ਉਹ ਸਭ ਇੱਕੋ ਦੀਆਂ ਨੇ, ਉਸੀ ਪ੍ਰਿਯੋ ਦੀਆਂ ਨੇ। ਪ੍ਰਿਯ ਕਹਤਾ, ਪਹਿਲੇ ਪ੍ਰਿਯੋ ਕਿਹਾ, ਥੋੜਾ ਜਿਹਾ ਇਹ ਗ੍ਰਾਮਰ ਦਾ ਟੈਂਸ ਦਾ ਫਰਕ ਹੁੰਦਾ ਹੈ, ਪਲੱਸ ਕਾਵਿ ਸ਼ੈਲੀ ਦੇ ਵਿੱਚ ਅੱਖਰ ਐਵੇਂ ਵਰਤੇ ਜਾਂਦੇ ਨੇ। ਏਕੋ ਪ੍ਰਿਯੋ ਸਖੀਆ ਸਭ ਪ੍ਰਿਯ ਕੀ, ਜੋ ਭਾਵੈ ਪਿਰ। ਹੁਣ ਇੱਥੇ ਉਹੀ ਪ੍ਰਿਯੋ, ਇੱਥੇ ਉਹੀ ਪਿਰ ਮਾਲਕ, ਜਿਹੜਾ ਉਨ ਜੋ ਉਹਨੂੰ ਭਾਂਦਾ ਹੈ ਸਾ ਭਲੀ, ਮੇਰੇ ਵਾਸਤੇ ਉਹ ਹੀ ਭਲਾ ਹੈ, ਮੇਰੇ ਵਾਸਤੇ ਉਹੀ ਭਲੀ ਦੀ ਘੜੀ ਹੈ, ਮੇਰੇ ਵਾਸਤੇ ਉਹੀ ਭਲੀ ਹੈ। ਨਾਨਕ ਗਰੀਬ ਕਿਆ ਕਰੈ ਵਿਚਾਰਾ, ਹਰ ਭਾਵੈ ਤਿਤ ਰਾਹ ਚਲੀ। ਹੁਣ ਇੱਥੇ ਦੇਖੋ ਫੇਰ ਉਹੀ ਸਰੈਂਡਰ ਵਾਲੀ ਗੱਲ ਹੈ। ਨਾਨਕ ਗਰੀਬ ਆਪਣੇ ਆਪ ਨੂੰ ਮਸਕੀਨ, ਆਪਣੇ ਆਪ ਨੂੰ ਬਿਲਕੁਲ ਬਾਟਮ ਲਾਈਨ ਤੇ ਲਿਜਾ ਕੇ ਸਾਨੂੰ ਸੰਬੋਧਨ ਕਰ ਰਹੇ ਨੇ। ਕਿਆ ਕਰੇ ਵਿਚਾਰਾ। ਮੈਂ ਹੁਣ ਇੱਥੇ ਵਿਚਾਰਾ ਉਹ ਦਇਆਵਾਨ ਵਾਲੀ ਗੱਲ ਦੇ ਉੱਤੇ ਨਹੀਂ ਆ ਰਹੇ ਵੀ ਮੈਂ ਤਾਂ ਬੜਾ ਹੀਨ ਭਾਵਨਾ ਚ ਜਾ ਰਿਹਾ, ਇੱਥੇ ਨਹੀਂ ਹੈ। ਇੱਥੇ ਵਿਚਾਰਾ ਮਤਲਬ ਕਿਆ ਕਰੇ ਵਿਚਾਰਾ, ਮੈਂ ਉਹ ਕੋਈ ਵਿਚਾਰ ਹੈ ਨਹੀਂ, ਕੀ ਵਿਚਾਰ ਕਰਾਂ। ਹਰ ਭਾਵੈ ਤਿਤ ਰਾਹ ਚਲੀ, ਬਸ ਕਹਿੰਦੇ ਜਿਸ ਜੋ ਰਾਹ ਉਸ ਨੂੰ ਭਾ ਰਿਹਾ ਹੈ ਉਸ ਰਾਹ ਤੇ ਹੀ, ਤਿਤ ਰਾਹ ਉਸ, ਤਿਤ ਮਤਲਬ ਉਸ ਰਾਹ, ਰਾਹ ਤੇ ਚਲੀ, ਵੀ ਮੈਂ ਤਾਂ ਚੱਲ ਪਿਆ, ਜਾਂ ਉਸ ਰਾਹ ਤੇ ਚੱਲਣ ਤੋਂ ਬਗੈਰ ਹੋਰ ਕੋਈ ਆਪਸ਼ਨ ਹੈ ਨਹੀਂ। ਇੱਥੇ ਮੈਨੂੰ ਇਸ ਤਰ੍ਹਾਂ ਲੱਗ ਰਿਹਾ।
ਹਮ।
ਜਿਹੜਾ ਸੈਂਟਰਲ ਆਈਡੀਆ ਜੋ ਮੈਂ ਦੇਖ ਰਿਹਾ ਸੀਗਾ, ਦੇਵ ਗੰਧਾਰੀ, ਜਿਵੇਂ ਆਪਾਂ ਰਿਕਾਰਡਿੰਗ ਤੋਂ ਪਹਿਲਾਂ ਗੱਲ ਕੀਤੀ ਸੀ, ਇੱਕ ਬੜਾ ਪਿਆਰ ਦੇ ਵਿੱਚ ਡੁੱਬਿਆ ਹੋਇਆ ਇੱਕ ਰਾਗ ਹੈ ਉਹਦੇ ਵਿੱਚ, ਪਰ ਇਸ ਪਿਆਰ ਦੇ ਨਾਲ ਹੀ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇੱਕ ਜਿਹੜਾ ਸੁਨੇਹਾ ਦੇਤਾ ਹੈ। ਪਹਿਲੇ ਪੁੱਛਿਆ ਵੀ ਕਿਵੇਂ ਮਿਲਦਾ ਹੈ, ਕਿਵੇਂ ਮਿਲੇਗਾ, ਫਿਰ ਕਹਿੰਦੇ ਨੇ ਮੈਨੂੰ ਜਦੋਂ ਮਿਲ ਗਿਆ, ਐਸੇ ਐਸਾ ਮੇਰਾ ਪ੍ਰਿਯ ਹੈ ਜਿਹਦੇ ਸੁਣਦੇ ਹੀ ਮੇਰੇ ਮਨ ਦੇ ਵਿੱਚ ਅਹ ਸੁੱਖ ਵਸ ਜਾਂਦਾ ਹੈ। ਠੀਕ, ਮੇਰੀ ਤਾਂ ਉਹੀ ਚਾਲ ਹੈ। ਫਿਰ ਮੈਂ ਜਿੱਦਾਂ ਦੀ ਵੀ ਹਾਂ, ਲੁੱਟਰੀ ਮੁੱਟਰੀ ਲਟੂਰੀ ਮਧੂਰੀ, ਉਹਦੇ ਨਾਲ ਮਿਲ ਗਈ ਮੈਨੂੰ, ਉਹਦੇ ਨਾਲ ਮਿਲਾਪ ਹੋ ਗਿਆ। ਫਿਰ ਇੱਕੋ ਪ੍ਰਿਯ ਹੈ, ਸਭ ਉਹ ਇੱਕੋ ਹੀ ਹੈ, ਸਾਰੇ ਉਹਦੀਆਂ ਅਸੀਂ ਸਾਰੀਆਂ ਸਖੀਆਂ ਸਾਰੀਆਂ ਅਸੀਂ ਉਹਦੀਆਂ ਹੀ ਹਾਂ, ਜਿਵੇਂ ਉਹ ਚਲਾਉਂਦਾ ਉਵੇਂ ਅਸੀਂ ਚੱਲ ਰਹੇ ਹਾਂ ਦੀ ਅਵਸਥਾ ਦੇ ਵਿੱਚ ਗੁਰੂ ਪਾਤਸ਼ਾਹ ਦੀ ਲੈ ਕੇ ਆਉਂਦੇ ਨੇ। ਫਿਰ ਲਾਸਟ ਗੱਲ ਮੈਂ ਇੱਕ ਕਹਿ ਦਿੰਦਾ ਵੀ ਐਵੇਂ ਕਿਉਂ ਲਿਖਿਆ, ਇਹਦਾ ਮਤਲਬ ਸਾਡੇ ਕਰਮ ਜਿਹੜੇ ਨੇ ਕੁਛ ਇਸ ਤਰ੍ਹਾਂ ਦੇ ਸੀਗੇ, ਜਿਹੜੀ ਇੱਕ ਪੁਰਾਤਨ ਮੱਤ ਸਾਡੇ ਤੇ ਅਸੀਂ ਉਹਦੇ ਵਿੱਚ ਜੀ ਰਹੇ ਸੀ। ਮੈਂ ਹਰ ਸ਼ਬਦ ਨੂੰ ਉਸ ਢੰਗ ਨਾਲ ਵੀ ਦੇਖਦਾ ਵੀ ਗੁਰੂ ਪਾਤਸ਼ਾਹ ਜੀ ਮੈਨੂੰ ਕਿਉਂ ਲਿਖਾ ਰਹੇ ਨੇ, ਪੜ੍ਹਾ ਰਹੇ ਨੇ, ਇਹਦਾ ਮਤਲਬ ਮੈਂ ਕੁਛ ਕਰ ਰਿਹਾ ਸੀ। ਤੇ ਮੈਂ ਕੀ ਕਰ ਰਿਹਾ ਸੀ? ਮੈਂ ਆਪਣੇ ਆਪ ਨੂੰ ਅਹ ਸੈਗਮੈਂਟਸ ਦੇ ਵਿੱਚ ਵੰਡਿਆ ਹੋਇਆ ਸੀ, ਵਰਣਾਂ ਦੇ ਵਿੱਚ ਵੰਡਿਆ ਹੋਇਆ ਸੀ। ਉਹ ਵਰਣਾਂ ਦੇ ਵਿੱਚ ਵੰਡ ਕੇ ਗੁਰੂ ਪਾਤਸ਼ਾਹ ਜੀ ਨੇ ਫਿਰ ਸਾਡੇ ਵਾਸਤੇ ਸਾਰੇ ਰਸਤੇ ਖੋਲ ਦਿੱਤੇ ਵੀ ਤੁਸੀਂ ਜਿਸ ਤਰ੍ਹਾਂ ਦੇ ਵੀ ਹੋ ਉਸੀ ਠਾਕੁਰ ਦੇ ਹੈਗੇ ਹੋ, ਉਹ ਹੀ ਤੁਸੀਂ ਜਦੋਂ ਕਰੋਗੇ ਤੇ ਤੁਹਾਨੂੰ ਪਤਾ ਲੱਗੇਗਾ ਵੀ ਉਹ ਜਿਸ ਰਾਹ ਤੇ ਉਹ ਚਲਾ ਰਿਹਾ, ਉਸੇ ਰਾਹ ਤੇ ਹੀ ਸਾਨੂੰ ਚੱਲਣਾ ਹੈ। ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈ, ਤੁਸੀਂ ਜਿੰਨੀਆਂ ਮਰਜ਼ੀ ਚੁਸਤੀਆਂ ਚਲਾਕੀਆਂ ਤੁਸੀਂ ਕਰ ਲਓ, ਪਰ ਇਹ ਸ਼ਬਦ ਰਾਗ ਦੇ ਹਿਸਾਬ ਦੇ ਨਾਲ ਇਹ ਬੜਾ ਪਿਆਰ ਵਾਲਾ ਭਿੱਜਿਆ ਹੋਇਆ ਸ਼ਬਦ ਹੈ। ਮੇਰੇ ਵੱਲੋਂ ਇੰਨਾ ਹੀ ਜੀ, ਕੋਈ ਗਲਤੀ ਹੋਈ ਤੇ ਮੈਨੂੰ ਜ਼ਰੂਰ ਸੁਧਾਰ ਕਰਾਉਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕੀ ਫਤਿਹ। ਹਮ, ਜੇਕਰ ਕਿਸੇ ਵੀ ਵੀਰ ਭੈਣ ਨੇ ਕੋਈ ਸਵਾਲ ਜਾਂ ਕੋਈ ਹੋਰ ਵਿਵੇਕ ਦੀ ਸਾਂਝ ਪਾਉਣੀ ਹੋਵੇ ਤੇ ਜ਼ਰੂਰ ਪਾਓ ਜੀ। ਤੇ ਜੁੜੇ ਵੀਰ ਭੈਣਾਂ ਨੂੰ ਬੇਨਤੀ ਹੈ। ਵੀਰ ਜੀ ਦੇਖੋ, ਇੱਕ ਤੇ ਮੈਨੂੰ ਇਹਦੇ ਵਿੱਚ ਇੱਕ ਚੀਜ਼ ਹੋਰ ਮਿਲੀ, ਇੱਕ ਇੱਕ ਏਕੋ ਦੀ ਗੱਲ ਆ ਗਈ।
ਹੂੰ
ਏਕੋ ਜਿਹੜਾ ਅਸੀਂ ਉਹ ਕਹਿ ਰਹੇ ਹਾਂ ਨਾ ਇੰਨੇ ਦਿਨ ਦੇ, ਜਿਹੜੀ ਇੱਕ ਹੋਰ ਨਵੀਂ ਉਹਦੀ ਨਿਕਲੀ ਹੈ ਪਰਿਭਾਸ਼ਾ, ਜਿਹੜੀ ਵੀਰ ਜੀ ਵੀ ਕਹਿੰਦੇ ਨੇ, ਏਕੋ ਆ ਗਿਆ ਨਾ, ਏਕੋ ਪ੍ਰਿਯੋ ਜੀਵਾਤਮਾ ਲਈ ਹੈ ਨਾ ਸਾਰਾ ਸ਼ਬਦ।
ਹੂੰ ਹੂੰ
ਤੇ ਦੂਜਾ ਕੀ ਸੀ? ਵਿਚਾਰਾ। ਵਿਚਾਰਾ ਇੱਥੇ ਵਿਚਾਰਾ ਸਮਝ ਰਹੀ ਸੀ ਮੈਂ ਹੁਣ ਤੱਕ, ਅੱਜ ਤੱਕ। ਅੱਜ ਦਿਮਾਗ 'ਚ ਆਇਆ ਵੀ ਇਹ ਵਿਚਾਰਾ ਨਹੀਂ, ਇਹ ਵਿਚਾਰਾਂ ਦੇ ਵਾਸਤੇ ਹੈ। ਵਿਚਾਰ ਕਰੇ, ਕੀ ਵਿਚਾਰ ਕਰੇ?
ਥਾਟ ਪ੍ਰੋਸੈਸ, ਮੈਂ ਥਾਟ ਕਰਨਾ ਹੈ ਜੀ, ਥਾਟ।
ਜੀ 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 ਹਾਂਜੀ। ਹੁਕਮ ਰਜਾਈ ਚੱਲਣ ਦੀ ਗੱਲ ਹੈ, ਹਰਿ ਭਾਵੈ ਤਿਤ ਰਾਹ ਚਲੀ, ਹਨਾ।
ਬਿਲਕੁਲ।
ਜੋ ਭਾਵੈ ਪਿਰ, ਜੋ ਪੀਰ ਨੂੰ ਭਾ ਗਈ ਸਾ ਭਲੀ, ਉਹ ਹੀ ਭਲੀ ਹੈ।
ਹਾਂਜੀ,
ਠੀਕ ਹੈ ਵੀਰ ਜੀ, ਫਿਰ ਕੋਈ ਹੈਂਡ ਰੇਜ਼ ਨਹੀਂ ਆ ਰਿਹਾ ਤੇ ਅਸੀਂ ਰਿਕਾਰਡਿੰਗ ਸਟਾਪ ਕਰ ਲੈਂਦੇ ਹਾਂ।
ਰਿਕਾਰਡਿੰਗ।
ਹਾਂਜੀ।
ਦੇਖੋ, ਤੁਹਾਡੀ ਗੱਲ ਤੋਂ ਇੱਕ ਗੱਲ ਹੋਰ ਜਿਹੜੀ ਮੈਂ ਸਟਾਰਟਿੰਗ ਵਿੱਚ ਕਹੀ ਸੀ ਉਹ ਕਲੀਅਰ ਹੋ ਜਾਂਦੀ ਹੈ। ਐਕਚੁਅਲ ਦੇ ਵਿੱਚ ਸਾਨੂੰ ਸੰਗੀਤ ਨੇ ਨਾ, ਜਿਹੜਾ ਸੰਗੀਤ ਦੇ ਵਿੱਚ ਅਸੀਂ ਸੀਗੇ, ਸੰਗੀਤ ਨੇ ਸਾਨੂੰ ਸੁਨੇਹਾ ਤਾਂ ਠੀਕ ਦੇਣਾ ਸੀ, ਪਰ ਅਸੀਂ ਉਸ ਰਾਗ ਦੇ ਵਿੱਚ ਇੱਕ ਤਾਂ ਨਹੀਂ ਆਏ, ਇੱਕ ਦੂਸਰਾ ਜਿਹੜਾ ਸਾਡੇ ਸਮਾਜ ਨੇ ਸਾਡੇ ਅੰਦਰ ਹਰ ਵੇਲੇ ਨਿਮਾਣੇਪਨ ਨੂੰ ਨਾ, ਜਿਵੇਂ ਆਪਾਂ ਕਈ ਜਗ੍ਹਾ ਤੇ ਬੋਲਦੇ ਨਾ, ਮਨ ਨੀਵਾਂ ਮੱਤ ਉੱਚੀ, ਔਰ ਉਹ ਨਿਮਾਣੇ ਜਾਂਦੇ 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 ਅਸੀਂ ਮਨ ਤਾਂ ਨੀਵਾਂ ਰੱਖ ਲਿਆ ਵੀ ਕਿਧਰੋਂ ਹਉਮੈ ਨਾ ਆ ਜਾਏ, ਪਰ ਅਸੀਂ ਮੱਤ ਵੀ ਨੀਵੀਂ ਕਰ ਲਈ।
ਹਾਂ ਹਾਂ ਹੂੰ ਹੂੰ ਮਤ ਵੀ ਨਹੀਂ ਕਰ।
ਸਾਡੇ ਸਮਾਜ ਨੇ ਸਾਡੀ ਮੱਤ ਵੀ ਨੀਵੀਂ ਕਰਵਾਤੀ ਵੀ ਨਹੀਂ ਜੀ ਨਹੀਂ, ਐਵੇਂ ਨਹੀਂ ਹੁੰਦਾ, ਐਵੇਂ ਹੀ ਹੁੰਦਾ ਹੈ, ਦੁਨੀਆ ਜਿਹੜੀ ਕਰ ਰਹੀ ਹੈ ਉਹ ਪਾਗਲ ਹੈ, ਦੁਨੀਆ ਇੰਨੇ ਸਾਲਾਂ ਤੋਂ ਕਰ ਰਹੀ ਹੈ।
ਹੂੰ
ਸੋ ਕਿਤੇ ਨਾ ਕਿਤੇ, ਮਾਫ ਕਰਨਾ ਮੈਂ ਉਹ ਵਰਡ ਬੋਲ ਦਿੱਤਾ, ਸਾਰੀ ਸੰਗਤ ਤੋਂ ਮੈਂ ਮਾਫੀ ਚਾਹੁੰਦਾ, ਪਰ ਇਹ ਅੰਦਰ ਦੀ ਭਾਵਨਾ ਹੈ ਵੀ ਸਾਨੂੰ, ਜਿਵੇਂ ਮੈਂ ਕਹਿ ਰਿਹਾ ਸੀਗਾ, ਔਖੀ ਘੜੀ ਨਾ ਦੇਖਣ ਦੇਈ ਦੀ ਬਜਾਏ ਸਾਨੂੰ ਔਖੀ ਘੜੀ ਨਾ ਦੇਖਣ ਦੇਈ ਬਣਵਾ ਪੜਵਾਤਾ।
ਹੂੰ।
ਸਾਡਾ ਸਾਡਾ ਮਨਸ਼ਾ ਜਿਹੜੀ ਹੈ ਹਮੇਸ਼ਾ ਉਹ ਲੀਲਕੜੀਆਂ, ਅਰਦਾਸਾਂ, ਬੇਨਤੀਆਂ ਵਾਲੀ ਟੋਨ ਦੇ ਉੱਤੇ ਬਿਠਾ ਕੇ ਰੱਖਿਆ, ਜਿੱਥੇ ਗੁਰੂ ਪਾਤਸ਼ਾਹ ਜੀ ਸਾਨੂੰ ਲਾਨਤ ਮਲਾਨਤ ਕਰਦੇ ਨੇ, ਝੰਜੋੜ ਰਹੇ ਨੇ, ਮੂਰਖ ਕਹਿ ਰਹੇ ਨੇ, ਅੰਧਘੋਰ ਕਹਿ ਰਹੇ ਨੇ, ਹਰਾਮਖੋਰ ਕਹਿ ਰਹੇ ਨੇ, ਤੁਸੀਂ ਪੁੱਠੇ ਰਸਤੇ ਤੇ ਚੱਲਣ ਵਾਲੇ ਮਨ ਅੰਧਾ ਨਾਉ ਸੁਜਾਨ ਕਹਿ ਰਹੇ ਨੇ। ਉਹ ਸ਼ਬਦ ਵੀ ਤੇ ਸਾਡੇ ਗੁਰੂ ਨੇ ਨਾ। ਤੋ ਇਹ ਜਿਹੜੀ ਪ੍ਰਵਿਰਤੀ ਜਦੋਂ ਨਿਕਲ ਕੇ ਆ ਰਹੀ ਹੈ, ਇਹਨੇ ਹੀ ਫਿਰ ਸਾਡੀ ਮੁਹਿੰਮ ਨੂੰ ਬਲ ਦਿੱਤਾ ਹੈ ਵੀ ਇੱਕ ਪਲੇਟਫਾਰਮ ਐਸਾ ਰੱਖੋ ਜਿੱਥੇ ਘੱਟ ਪ੍ਰਚਾਰੀ ਜਾ ਰਹੀ ਗੁਰਬਾਣੀ ਨੂੰ ਸਾਂਝ ਕਰੋ ਤੇ ਉਹਦੇ ਪਿੱਛੇ ਗੁਰੂ ਪਾਤਸ਼ਾਹ ਦੀ, ਜਿਵੇਂ ਮੈਂ ਕਹਿੰਦਾ ਹੁੰਦਾ ਵੀ ਗੁਰੂ ਪਾਤਸ਼ਾਹ ਜੀ ਨੇ ਲਿਖਿਆ, ਕਿਉਂ ਲਿਖਿਆ?
ਹੂੰ।
ਸਾਡੇ ਭਲੇ ਲਈ ਲਿਖਿਆ, ਤੇ ਸਾਡਾ ਭਲਾ ਕਿਵੇਂ ਹੋਣਾ? ਅਸੀਂ ਪੁੱਠੇ ਰਸਤੇ ਛੋੜੀਏ ਤੇ ਚੰਗੇ ਰਸਤੇ ਤੇ ਗੁਰੂ ਮਹਾਰਾਜ ਦੇ ਦੱਸੇ ਤੇ ਆਪਾਂ ਰਸਤੇ ਤੇ ਤੁਰ ਪਈਏ।
ਹੂੰ। ਬਿਲਕੁਲ, ਕਿਉਂਕਿ ਦੇਖੋ ਉਸ ਵਕਤ ਜਦੋਂ ਇਹ ਬਾਣੀ ਲਿਖੀ ਗਈ, ਜਿਤਨੇ ਵੀ ਸੰਤਾਂ ਦੀ ਬਾਣੀ ਇਹਦੇ ਵਿੱਚ ਹੈ ਸਾਡੇ ਗ੍ਰੰਥ ਸਾਹਿਬ ਵਿੱਚ, ਉਹ ਸਾਰੇ ਹੀ ਦੁਨੀਆ ਸਾਰੀ ਜਿਸ ਪਾਸੇ ਜਾ ਰਹੀ ਸੀ ਉਸ ਤੋਂ ਦੂਜੇ ਪਾਸੇ ਤੁਰੇ।
ਠੀਕ ਹੈ।
ਦੁਨੀਆ ਸਾਰੀ ਉਹੀ ਕੁਝ ਕਰ ਰਹੀ ਸੀ ਜਿਸ ਨੂੰ ਇਹ ਬਾਣੀ ਨਖੇਰਦੀ ਹੈ, ਔਰ ਉਹ ਵੀ ਤੁਰੇ ਉਸ ਪਾਸੇ।
ਹਾਂਜੀ।
ਤੇ ਫਿਰ ਅੱਜ ਅਸੀਂ ਵੀ ਉਸੇ ਪਾਸੇ ਤੁਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਫਿਰ ਅਸੀਂ ਗਲਤ ਕਿੱਥੇ ਹਾਂ?
ਉਹ ਹਾਂ, ਉਹੀ ਬਸ ਦੇਖੋ, ਸਾਨੂੰ ਬਚ ਕੇ ਚੱਲਣਾ ਹੈ, ਕਿਧਰੇ ਇਹ ਨਾ ਹੋਵੇ ਅਸੀਂ ਆਪਣੇ ਆਪ ਨੂੰ ਠੀਕ ਕਹਿੰਦੇ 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 ਗਲਤ ਰਸਤੇ ਤੇ ਤੁਰ ਪਈਏ।
ਹਾਂ।
ਇਹ ਵੀ ਬਚਾ ਕਰਕੇ ਚੱਲਣਾ ਹੈ, ਕਿਉਂਕਿ ਜਦੋਂ ਬਹੁਸੰਖਿਅਕ ਲੋਕ ਕਿਸੇ ਗੱਲ ਨੂੰ ਕਰ ਰਹੇ ਹੋਣ ਤੇ ਉਹਨੂੰ, ਮੇਰਾ ਸੁਭਾਅ ਹੈ ਵੀ ਅਸੀਂ ਕਿਧਰੇ ਆਪਣੇ ਮੁਗਾਲਤੇ ਦੇ ਵਿੱਚ ਹਰ ਚੀਜ਼ ਨੂੰ ਉਵੇਂ ਵੀ ਨਾ ਤੋਲ ਕੇ ਚੱਲੀਏ।
ਜੀ। ਜੀ। ਹਮ।
ਇਸ ਕਰਕੇ ਇਸ ਪਲੇਟਫਾਰਮ ਦੇ ਵਿੱਚ ਅਸੀਂ ਐਡਵਾਈਸ ਮੰਗਦੇ ਹਾਂ ਵੀ ਕੀ ਅਸੀਂ ਜੋ ਬੋਲਿਆ ਉਹ ਕਿਸ ਹੱਦ ਤੱਕ ਠੀਕ ਹੈ। ਤੇ ਸਾਨੂੰ ਅੱਜ ਤੱਕ ਤਾਂ ਚਲੋ ਸਾਰਿਆਂ ਨੇ ਪਿਆਰ ਹੀ ਦਿੱਤਾ, ਵੱਡਿਆਂ ਨੇ ਪਿਆਰ ਦਿੱਤਾ ਜਿਹੜੇ ਇੱਥੇ ਲਾਈਵ ਜੁੜਦੇ ਨੇ, ਤੇ ਸਾਨੂੰ YouTube comments ਦੇ ਵਿੱਚ ਵੀ ਕਾਫੀ ਪੋਜ਼ਿਟਿਵ ਕਮੈਂਟਸ ਆ ਰਹੇ ਨੇ। ਇੱਕ ਭਾਈ ਸਾਹਿਬ ਤਾਂ ਹਰ ਵੀਡੀਓ ਦੇ ਉੱਤੇ ਸਾਨੂੰ ਇਹ ਕਮੈਂਟ ਦਿੰਦੇ ਨੇ ਵੀ ਐਦਾਂ ਕਦੀ ਅਸੀਂ ਬਾਣੀ ਪੜ੍ਹੀ ਹੀ ਨਹੀਂ, ਤੇ ਉਹ ਉਹ ਹਰ ਵੀਡੀਓ ਦੇ ਵਿੱਚ ਉਹ ਕਮੈਂਟਸ ਦੇ ਰਹੇ ਨੇ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ thank you ਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡੇ ਸਾਰਿਆਂ ਦੇ ਨਾਲ ਰਲ ਮਿਲ ਕੇ, ਤੁਹਾਡੇ ਸਾਰਿਆਂ ਦੀ ਮਿਹਨਤ ਕਰਕੇ। ਤੇ ਸਾਡੇ ਕੋਲ ਕਈ ਵੀਰ ਹੈਗੇ ਨੇ ਜਿਹੜੇ ਸਾਡੇ ਸਬਸਕ੍ਰਾਈਬਰ ਵਧਾਉਣ ਦੇ ਵਿੱਚ ਉਹਨਾਂ ਨੇ ਟਾਰਗੇਟ ਹੀ ਲਿਆ ਹੋਇਆ, ਰੋਜ਼ ਦਸ ਮੈਂਬਰਸ ਦਾ ਉਹ ਟਾਰਗੇਟ ਲੈ ਕੇ ਸਾਨੂੰ ਸਪੋਰਟ ਕਰ ਰਹੇ ਨੇ। ਇਹ ਤੁਹਾਡੇ ਸਾਰਿਆਂ ਦਾ ਆਪਣਾ ਮੁਹਿੰਮ ਹੈ। ਹਾਲੇ ਵੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਕਾਈਂਡਲੀ ਸਬਸਕ੍ਰਿਪਸ਼ਨਸ ਦੀ ਜਿਹੜੀ ਟਾਰਗੇਟ ਨੂੰ ਅਸੀਂ ਅਚੀਵ ਕਰਾਈਏ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਸ਼ਾਮ ਨੂੰ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।